ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀਂ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਚਿੜੀਆਂ, ਮੇਰੇ ਤੁਰ ਜਾਣ ਦੀਆਂ ਕਰ ਗੱਲਾਂ ਛਿੜੀਆਂ। ਬਾਬਲ ਪਿਆ ਸੋਚੀਂ ਨੀ ਉਹਨੇ ਭਰੀਆਂ ਅੱਖੀਆਂ, ਅਮੜੀ ਵੀ ਲਕੋਵੇ ਨੀ ਮੈਥੋਂ ਹੌਂਕੇ ਹਾਵਾਂ। ਅਮੜੀ ਵੀ ਲਕੋਵੇ ਨੀ ਮੈਥੋਂ ਹੌਂਕੇ ਹਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਤੇ ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਧਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। Thank you, thank you.